Praveen Kumar, project manager, Indian Council of Social Welfare ਹੈ ਜੀ।
ਜੀ।
ਆਪਾਂ ਇਸ ਸੰਸਥਾ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਕਮਿਊਨਿਟੀ ਇਵੈਂਟ ਕਰਾਇਆ ਜਾਂਦਾ ਹੈ, ਜੋ ਕਿ Punjab State AIDS Control Society Chandigarh ਵੱਲੋਂ ਫੰਡਿੰਗ ਹੁੰਦੀ ਹੈ। ਇਸ ਵਿੱਚ ਕਮਿਊਨਿਟੀ ਇਵੈਂਟ ਕਰਾਇਆ ਜਾਂਦਾ।
ਜੀ।
ਸਾਲ ਵਿੱਚ ਅਸੀਂ ਦੋ ਪ੍ਰੋਜੈ ਕਮਿਊਨਿਟੀ ਇਵੈਂਟ ਕਰਵਾਉਂਦੇ ਹਾਂ।
ਜੀ।
ਇਸ ਕਮਿਊਨਿਟੀ ਇਵੈਂਟ ਦਾ ਮੁੱਖ ਮੰਤਵ ਇਹ ਹੈ ਕਿ ਜਿੰਨੇ ਪੋਪੂਲੇਸ਼ਨ, ਜਨਰਲ ਪੋਪੂਲੇਸ਼ਨ ਦੇ ਮਰੀਜ਼ ਸਾਡੇ ਨਾਲ ਜੁੜ ਚੁੱਕੇ ਹਨ, ਉਹਨਾਂ ਨੂੰ ਅਸੀਂ ਆਪਣੀ ਕਮਿਊਨਿਟੀ ਦੇ ਨਾਲ ਦੁਬਾਰਾ ਜੋੜ ਸਕੀਏ।
ਜੀ, ਜਿਹੜੇ ਨੌਜਵਾਨ ਅਜੇ ਘਰਾਂ 'ਚ ਬੈਠੇ ਆ, ਕਿਤੇ ਨਾ ਕਿਤੇ ਉਹ ਡਰਦੇ ਆ, ਨਸ਼ਾ ਤੋਂ ਛੱਡਣਾ ਚਾਹੁੰਦੇ ਆ, ਪਰ ਉਹਨਾਂ ਨੂੰ ਰਸਤਾ ਨਜ਼ਰ ਨਹੀਂ ਆਉਂਦਾ।
ਜੀ ਜੀ
ਉਹਦੇ ਲਈ ਫਿਰ ਕੀ ਮੈਸੇਜ ਕੀ ਦੇਣਾ ਚਾਹੁੰਦੇ, ਸੁਨੇਹਾ ਕੀ ਦੇਣਾ ਚਾਹੁੰਦੇ ਆ?
ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਉਹ ਇੱਕ ਵਾਰੀ ਤਾਂ ਉਹਨਾਂ ਨੂੰ ਆਪਣੀ ਕੋਸ਼ਿਸ਼ ਕਰਨੀ ਪਊਗੀ।
ਜੀ।
ਕੋਸ਼ਿਸ਼ ਦੇ ਜ਼ਰੀਏ ਹੀ ਹਰੇਕ ਮੰਜ਼ਿਲ ਨੂੰ ਹਾਸਲ ਕੀਤਾ ਜਾ ਸਕਦਾ ਹੈ। ਅਗਰ ਉਹ ਕੋਸ਼ਿਸ਼ ਆਪਣੇ ਵੱਲੋਂ ਕੋਸ਼ਿਸ਼ ਕਰਨਗੇ, ਅਸੀਂ ਉਹਨਾਂ ਨੂੰ ਡਬਲ ਕੋਸ਼ਿਸ਼ ਕਰਾਂਗੇ ਉਹਨਾਂ ਲਈ।
ਜੀ। ਜੀ।
ਇਸ ਲਈ ਉਹਨਾਂ ਨੂੰ ਇਹੀ ਚਾਹੀਦਾ ਕਿ ਉਹ ਸਾਡੇ ਤੱਕ ਪਹੁੰਚ ਕਰਨ, ਅਸੀਂ ਉਹਨਾਂ ਦੇ ਹਰ ਇੱਕ ਉਹਦੀ ਪੈਰਵਾਈ ਕਰਾਂਗੇ।
ਪ੍ਰੋਪਰ ਐਡਰੈਸ ਕੀ ਹੈ?
ਸਾਡਾ ਆਫਿਸ ਦਾ ਐਡਰੈਸ ਹੈਗਾ Garhshankar Road, near Indo Canadian Hospital, opposite Punjab ਬਿਜਲੀ ਬੋਰਡ ਦਾ ਆਫਿਸ ਹੈ, ਉਹਦੇ ਸਾਹਮਣੇ ਹੀ।
Social welfare Punjab AIDS control ਦੇ ਪ੍ਰੋਜੈਕਟ ਵਿੱਚ ਕਮਿਊਨਿਟੀ ਇਵੈਂਟ ਕਰਵਾਇਆ ਗਿਆ। ਇਸ ਵਿੱਚ ਸਾਡੇ ਪ੍ਰੋਜੈਕਟ ਮੈਨੇਜਰ ਸ਼੍ਰੀ ਵਿਕਾਸ ਸ਼ਰਮਾ ਜੀ ਮੌਜੂਦ ਰਹੇ ਅਤੇ ਹੋਰ ਵੀ ਸ਼ਹਿਰ ਦੇ ਮੋਹਤਬਰ ਸੱਜਣਾਂ ਨੇ ਸ਼ਿਰਕਤ ਕੀਤੀ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿੰਨੇ ਵੀ ਸਾਡੇ ਪੇਸ਼ੈਂਟ ਹੈਗੇ, ਉਹਨਾਂ ਨੇ ਪਾਰਟੀਸਪੇਟ ਕੀਤਾ, ਜੇਤੂ ਨੂੰ ਇਨਾਮ ਦਿੱਤੇ ਗਏ ਅਤੇ ਇੱਕ ਬਹੁਤ ਹੀ ਜਾਣਕਾਰੀ ਭਰਪੂਰ ਪ੍ਰੋਗਰਾਮ ਹੋਇਆ। ਇਸ ਤੋਂ ਇਲਾਵਾ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਸਾਡਾ ਜਿਹੜਾ ਪ੍ਰੋਜੈਕਟ ਹੈ, ਇਹਦਾ ਅਸੀਂ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹਾਂ। ਸਾਡਾ main programme H I V awareness ਨੂੰ ਲੈ ਕੇ ਹੈ। ਪੰਜਾਬ ਏਡਸ ਕੰਟਰੋਲਸ ਦੇ ਵਿੱਚ ਅਸੀਂ ਓ ਐਸ ਟੀ ਦੀ ਸਰਵਿਸ ਦੇ ਰਹੇ ਹਾਂ, ਕਾਉਂਸਲਿੰਗ ਸਰਵਿਸ ਦੇ ਰਹੇ ਹਾਂ ਅਤੇ ਜਨਰਲ ਮੈਡੀਕਲ ਦੀ ਸਰਵਿਸ ਦੇ ਰਹੇ ਹਾਂ।
ਜੀ।
ਪਰਿਵਾਰ ਦੇ ਸਹੂਲਤਾਂ ਸਾਨੂੰ ਦਿੱਤੀਆਂ ਜਾਂ ਅਸੀਂ ਕਿੱਤਾ ਕੋਈ ਵੀ ਕਰਦੇ ਹਾਂ, ਚਾਹੇ ਕੋਈ ਇੱਥੇ ਕੋਈ ਪੇਂਟਰ ਦਾ ਕੰਮ ਕਰਦਾ ਹੈ, ਭਾਵੇਂ ਲੇਬਰ ਦਾ ਕੰਮ ਕਰਦਾ ਹੈ, ਕਿਉਂ ਨਾ ਅਸੀਂ ਉਹੀ ਦਿਮਾਗ ਜਿਹੜਾ ਹੈਗਾ ਉਸ ਕਿੱਤੇ ਨੂੰ ਆਪਾਂ ਵਧਾ ਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਠੀਕ ਹੈ। ਉਸ ਕਿੱਤੇ ਦੇ ਨਾਲ ਹੀ ਸਾਨੂੰ ਜਿਹੜਾ ਹੈਗਾ ਹੌਲੀ ਹੌਲੀ ਇੱਦਾਂ ਦੀ ਸਾਡੇ ਅੰਦਰ will power ਜਿਹੜੀ ਵੱਧਦੀ ਸ਼ੁਰੂ ਹੋ ਜਾਂਦੀ ਹੈ, ਇੱਕ ਲਾਲਸਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਅਸੀਂ ਪੈਸੇ ਜੇ ਮੰਨ ਲਓ ਅਸੀਂ ਕਿਸੇ ਵੀ ਕੋਈ ਹੋ ਸਕਦਾ ਅਸੀਂ ਐਸ ਸੀ ਵੀ ਜਾਂ ਐਚ ਆਈ ਵੀ ਪੋਜ਼ੀਟਿਵ ਜਾਂ ਕੁਛ ਹੈ, ਜ਼ਰੂਰੀ ਇਹ ਨਾ ਸਮਝੋ ਕਿ ਹਾਰ ਹੀ ਹੈ ਜ਼ਿੰਦਗੀ ਦਾ ਨਾਂ। ਜ਼ਿੰਦਗੀ ਜੀਣਾ ਜਿਹੜਾ ਹੈਗਾ ਨਾ, ਇੱਕ ਇਨਸਾਨ ਕਹਿੰਦੇ ਨਾ will power ਜੇ ਕਿਸੇ ਇਨਸਾਨ ਦੀ ਤਗੜੀ ਹੈ ਤਾਂ ਮੌਤ ਵੀ ਜਿਹੜੀ ਹੈਗੀ ਉਹਨੂੰ ਹਰਾ ਨਹੀਂ ਸਕਦੀ। ਤੁਸੀਂ ਕਿੰਨੀਆਂ ਮੂਵੀਆਂ ਦੇਖੀਆਂ ਹੋਣੀਆਂ, ਇੱਕ ਟੁਣਕਾ ਟੁਣਕਾ ਤੁਸੀਂ ਮੂਵੀ ਦੇਖੀ ਹੋਣੀ ਵੀ ਕਿੱਦਾਂ ਇਸ ਇਨਸਾਨ ਨੂੰ ਕੈਂਸਰ ਹੋ ਜਾਂਦਾ ਹੈ। ਕੈਂਸਰ ਹੋਣ ਤੋਂ ਬਾਅਦ ਵੀ ਉਸ ਬੰਦੇ ਨੇ ਹਾਰ ਨਹੀਂ ਮੰਨੀ ਤੇ ਹਾਰ ਨਾ ਮੰਨਣ ਦੇ ਨਾਲ ਹੌਲੀ ਹੌਲੀ ਆਪਣੇ ਸੁਪਨਿਆਂ ਨੂੰ ਜਿਹੜਾ ਸਾਕਾਰ ਕਰਦਾ। ਐਦਾਂ ਹੀ ਅਸੀਂ ਵੀ ਬਹੁਤ ਕੁਛ ਕਰ ਸਕਦੇ ਹਾਂ। ਸਾਡੇ ਵਿੱਚ ਵੀ ਉਹ ਲਗਵ ਜੇ ਲਗਨ ਅਤੇ ਜਜ਼ਬਾ ਹੈ, ਪਰ ਜੇ ਅਸੀਂ ਉਸ ਚੀਜ਼ ਨੂੰ ਸਮਝੀਏ। ਜੇ ਅਸੀਂ ਇੱਦਾਂ ਹੀ ਸਮਝਦੇ ਰਹੇ ਵੀ ਕੋਈ ਗੱਲ ਨਹੀਂ, ਜ਼ਿੰਦਗੀ ਦਾ ਅੰਤ ਹੀ ਹੁਣ ਇਹ ਹੈ, ਇਹ ਕਦੇ ਵੀ ਨਹੀਂ ਹੁੰਦਾ। ਮੌਤ ਰੱਬ ਨੇ ਜਿਹੜੀ ਹੈਗੀ ਹੈ ਸਾਰੇ ਬੰਦਿਆਂ ਦੇ ਸਾਹ ਰੱਬ ਨੇ ਲਿਖੇ ਹੋਏ ਆ ਤੇ ਉਹਨੇ ਹੀ ਮਿਟੇਣੇ ਆ। ਆਪਣੇ ਆਪ ਨੂੰ ਏਦਾਂ ਦਾ ਸਟਰੋਂਗ ਬਣਾਓ, will power ਨੂੰ ਆਪਣੀ ਨੂੰ ਸਟਰੋਂਗ ਜਾਂ ਤੁਸੀਂ ਬਣਾ ਲੈਂਦੇ ਹੋ ਨਾ। ਸਵੇਰੇ ਤੁਸੀਂ ਯੋਗਾ ਕਰਦੇ ਹੋਣੇ ਆ ਸਾਰੇ? ਕਰਦੇ ਹੋ?
ਹਾਂਜੀ ਹਾਂਜੀ, ਮੈਂ ਕਰਦਾ ਜੀ।
ਕਰਨ ਦੇ ਨਾਲ, ਯੋਗਾ ਕਰਨ ਤੋਂ ਬਾਅਦ ਜਿਹੜੀ ਅਸੀਂ ਮੈਡੀਟੇਸ਼ਨ ਕਰਦੇ ਆ ਨਾ, ਇਹ ਮੈਡੀਟੇਸ਼ਨ ਕਿਆ ਹੈ? ਜਿਹੜੀ ਸਾਡੀ ਅਧਿਆਤਮਕ ਜਿਹੜੀ ਜਿਹੜੀ ਅੰਦਰ ਦੀ ਸਾਡੀ will power ਹੈ ਨਾ, ਜਿਹੜੀ ਇਮੋਸ਼ਨਲਸ ਜਿਹੜੇ ਫੈਕਟਸ ਹੈ, ਉਹਨੂੰ ਕੰਟਰੋਲ ਕਰਦੀ ਹੈ। ਜਾਂ ਮੈਡੀਟੇਸ਼ਨ ਅਸੀਂ ਕਰਦੇ ਆ ਨਾ, ਤੇ ਹੌਲੀ ਹੌਲੀ ਜਿਹੜੀ ਚੀਜ਼ ਸਾਨੂੰ ਲੱਗਦਾ ਨਾ ਅਸੀਂ ਇਮੋਸ਼ਨਸ 'ਚ ਬਹਿ ਕੇ, ਕਈ ਵੀਰ ਐਦਾਂ ਦੇ ਬੈਠੇ ਹੋਣੇ ਆ ਕਿ ਵੀ ਜਿਹੜੇ ਇਮੋਸ਼ਨਸ 'ਚ ਬਹਿ ਕੇ ਜਾਂ ਕਈ ਕਾਰਨਾਂ ਕਰਕੇ ਇਸ ਚੀਜ਼ ਨੂੰ ਲੱਗੇ ਆ, ਠੀਕ ਹੈ। ਜੇ ਮੈਡੀਟੇਸ਼ਨ ਕਰਨ ਦੇ ਨਾਲ ਇਹ ਇਫੈਕਟ ਜਿਹੜਾ, ਇਮੋਸ਼ਨ ਜਿਹੜਾ ਇਫੈਕਟ ਹੈ, ਉਹ ਹੌਲੀ ਹੌਲੀ ਜਿਹੜਾ ਹੈਗਾ ਨਿਰੰਤਰ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਜਿਹੜੀਆਂ ਹੌਲੀ ਜਿਹੜੀ ਕੋਈ ਮੁਸੀਬਤਾਂ ਸਾਡੇ ਤੇ ਆਉਂਦੀਆਂ ਨਾ, ਅਸੀਂ ਉਹਨੂੰ ਸੌਖਾ ਝੇਲ ਸਕਦੇ ਹਾਂ। ਇਸ ਕਰਕੇ ਕਦੇ ਵੀ ਜ਼ਿੰਦਗੀ 'ਚ ਹਾਰ ਨਾ ਮੰਨੋ, ਹਮੇਸ਼ਾ ਹੀ ਆਪਣੇ ਤੇ ਆਪਣੇ ਪਰਿਵਾਰ ਬਾਰੇ ਜ਼ਿੰਦਗੀ। ਇਨਸਾਨ ਸਭ ਤੋਂ ਵਧੀਆ ਵਧੀਆ ਇਨਸਾਨ ਉਹੀ ਹੁੰਦਾ ਹੈ ਜੋ ਆਪਣੇ ਲਈ ਨਹੀਂ, ਹਮੇਸ਼ਾ ਆਪਣੇ ਪਰਿਵਾਰ ਵਾਸਤੇ ਜੀਵੇ। ਇਸ ਕਰਕੇ ਇਹ ਸੋਚ ਬਣਾ ਕੇ ਰੱਖੋ ਕਿ ਅਸੀਂ ਵੀ ਜ਼ਿੰਦਗੀ each one reach one recover one ਦਾ ਜਿਹੜਾ ਸਾਡਾ ਮੋਟਿਵ ਹੈ ਇਹ ਕਿ ਅਸੀਂ ਜੇ ਇੱਥੇ ਆਏ ਨਾ, ਜਿਹੜੇ ਮੇਰੇ ਵੀਰ ਜਾਂ ਜਿਹੜੇ ਮੇਰੇ ਦੋਸਤ ਜਿਨ੍ਹਾਂ ਨੂੰ ਮੈਂ ਸਭ ਤੋਂ ਜ਼ਿਆਦਾ ਲਗਾਵ ਕਰਦਾ ਵੀ ਮੈਂ ਚਾਹੁੰਦਾ ਨਹੀਂ ਉਹਨਾਂ ਨੂੰ ਕੁਝ ਹੋਵੇ, ਉਹਨਾਂ ਨੂੰ ਵੀ ਇਸ ਚੀਜ਼ਾਂ ਬਾਰੇ ਨਾ, ਸੈਂਟਰਾਂ ਬਾਰੇ, ਉਹਨਾਂ ਦੇ ਦੁਰਪ੍ਰਭਾਵਾਂ ਬਾਰੇ, ਨਸ਼ਿਆਂ ਦੇ ਦੁਰਪ੍ਰਭਾਵਾਂ ਬਾਰੇ ਦੱਸੋ, ਤਾਂ ਕਿ ਹੌਲੀ each one reach one recover one, ਅਸੀਂ ਹੌਲੀ ਹੌਲੀ ਇੱਦਾਂ ਚੇਨ ਬਣਾ ਕੇ ਪੂਰੇ ਪੰਜਾਬ ਨੂੰ ਅਤੇ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਇਹਨਾਂ ਸ਼ਬਦਾਂ ਨਾਲ।
ਜਿਹੜਾ ਗਵਰਨਮੈਂਟ ਚੀਜ਼ਾਂ ਚਲਾ ਰਹੀ ਆ, ਜਿਹੜੇ ਵੀ ਪ੍ਰੋਗਰਾਮ ਚਲਾ ਰਹੀ ਆ, ਉਹ ਤੁਹਾਡੇ ਵਾਸਤੇ ਚਲਾ ਰਹੀ ਆ। ਅਗਰ ਤੁਸੀਂ ਇਹ ਥੋੜਾ ਜਿਹਾ ਆਪਾਂ ਸੋਚੀਏ ਕਿ ਇੰਨਾ ਕੁਛ ਜਿਹੜਾ ਜਿੰਨਾ ਕੁਛ ਜਿੰਨੀਆਂ ਗ੍ਰਾਂਟਸ ਤੁਹਾਡੇ ਲਈ ਦੇ ਰਹੀ ਆ ਗਵਰਨਮੈਂਟ, ਓਨੀਆਂ ਸ਼ਾਇਦ ਕਿਸੇ ਲਈ ਨਹੀਂ ਦੇ ਰਹੀ ਆ। ਇਹਦਾ ਇੱਕ ਬਹੁਤ ਜਿਹੜਾ ਉਪਯੋਗ ਕਰਨਾ ਚਾਹੀਦਾ ਵਾ ਤੁਹਾਨੂੰ ਤੁਹਾਨੂੰ ਜਿਹੜਾ ਵਾ ਜਿਵੇਂ ਕਮਿਊਨਿਟੀ ਇਵੈਂਟ ਕਰਾਉਣ ਦਾ ਮਕਸਦ ਹੀ ਇਹ ਆ ਕਿ ਤੁਸੀਂ ਲੋਕ ਦਫ਼ਤਰ ਦੇ ਨਾਲ ਜੁੜੋ। ਮੈਕਸਿਮਮ ਕਾਫੀ ਲੋਕ ਜਿਹੜੇ ਤੁਸੀਂ ਦਵਾਈ ਲੈਣ ਆਉਂਦੇ ਹੋ ਦਫ਼ਤਰ 'ਚ, ਉਹ ਤਾਂ ਤੁਸੀਂ ਆਉਂਦੇ ਹੀ ਹੋ, ਪਰ ਫਿਰ ਵੀ ਕਈ ਜਿਹੜੇ ਨਹੀਂ ਆਉਂਦੇ ਆ ਸਕਦੇ ਦਫ਼ਤਰ ਦੇ ਵਿੱਚ, ਤੁਸੀਂ ਦਫ਼ਤਰ ਦੇ ਵਿੱਚ ਆਓ, ਦਫ਼ਤਰ ਦੇ ਵਿੱਚ ਆ ਕੇ ਸਾਰਿਆਂ ਦੇ ਨਾਲ ਜੁੜੋ, ਕਿਉਂਕਿ ਜਿੰਨੀਆਂ ਵੀ ਸਕੀਮਾਂ ਨੇ, ਭਾਵੇਂ ਉਹ ਨੀਡਲ ਸਿਰਿੰਜ ਦੀ ਸਕੀਮ ਆ, ਚਾਹੇ ਉਹ ਕੌਂਡਮ ਦੀ ਸਕੀਮ ਆ, ਚਾਹੇ ਉਹ ਜਿਹੜੀ ਆ ਮੈਡੀਸਨ ਦੇਣ ਦੀ ਸਕੀਮ ਆ, ਸਾਰੀਆਂ ਸਕੀਮਾਂ ਜਿਹੜੀਆਂ ਵਾ ਉਹ ਤੁਹਾਡੇ ਲਈ ਹੀ ਜਿਹੜੀਆਂ ਸਰਕਾਰ ਜਿਹੜੀ ਆ ਉਹ ਚਲਾ ਰਹੀ ਆ। ਫਿਰ ਜਿਹੜਾ ਇੱਕ ਦਫ਼ਤਰ ਦਾ ਸੈਟਅਪ ਆ, ਉਹ ਸਿਰਫ ਤੁਹਾਡੇ ਕਰਕੇ ਆ। ਦੇਖੋ, ਸਾਡੇ ਮੈਨੇਜਰ ਸਾਹਿਬ ਪ੍ਰਵੀਨ ਜੀ ਬੈਠੇ ਨੇ, ਸਤਵੰਤ ਜੀ ਬੈਠੇ ਨੇ, ਠੀਕ ਗੁਰਪ੍ਰੀਤ ਜੀ ਬੈਠੇ ਨੇ, ਸਾਰਾ ਸਟਾਫ ਜਿਹੜਾ ਵਾ ਉਹ ਤੁਹਾਡੇ ਲਈ ਆ, ਤੁਹਾਡੀ ਸੇਵਾ ਦੇ ਲਈ ਆ। ਅਸੀਂ ਵੀ ਮੈਂ ਵੀ ਤਾਂ ਆਨਾ ਵਾ ਇੱਥੇ ਸਿਰਫ ਤੇ ਸਿਰਫ ਤੁਹਾਡੀ ਸੇਵਾ ਦੇ ਲਈ। ਸਾਡੇ ਆਉਣ ਦਾ, ਇਸ ਦਫ਼ਤਰ ਦਾ, ਸਰਕਾਰ ਦਾ ਕੰਮ ਤੁਹਾਡੀ ਸੇਵਾ ਕਰਨਾ ਹੀ ਹੈ। ਤੇ ਪਰ ਉਹਦਾ ਗੱਲ ਇਹੋ ਹੀ ਹੈ, ਜਿਵੇਂ ਭਾਈ ਸਾਹਿਬ ਨੇ ਗੱਲ ਬਹੁਤ ਵਧੀਆ ਕਹੀ ਕਿ ਤੁਸੀਂ ਹੌਲੀ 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 ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲੋ।
ਜਿਹੜਾ ਨਸ਼ੇ 'ਚ ਪਏ ਆ ਆਪਾਂ ਜਾਂ ਜਿਹੜੀਆਂ ਕੁਰੀਤੀਆਂ 'ਚ ਪਏ ਆ, ਇਹਨਾਂ 'ਚੋਂ ਬਾਹਰ ਨਿਕਲੀਏ। ਦੇਖੋ, ਪਿੱਛੇ ਅਸੀਂ ਗਏ ਸੀ, ਪੀਸੈਕਸ ਦੇ ਆਫਿਸ ਗਏ ਸੀ ਜਦੋਂ, ਉਦੋਂ ਇੱਕ ਬੜੀ ਵੱਡੀ ਗੱਲ ਕਹੀ ਕਿ ਜਿਹੜਾ ਜਿਹੜੀ ਆਪਾਂ ਜਨਸੰਖਿਆ ਦੇ ਨਾਲ ਜਿਨ੍ਹਾਂ ਦੇ ਨਾਲ ਆਪਾਂ ਕੰਮ ਕਰਦੇ ਆ, ਉਹ ਇੱਕ ਐਵੇਂ ਦੀ ਹੈਗੀ ਆ ਜਿਨ੍ਹਾਂ ਨੂੰ ਕੋਈ ਵੀ ਅਪਣਾਉਣ ਨੂੰ ਤਿਆਰ ਨਹੀਂ, ਨਾ ਤਾਂ ਸੁਸਾਇਟੀ ਅਪਣਾਉਣ ਨੂੰ ਤਿਆਰ ਆ। ਇੱਥੋਂ ਤੱਕ ਕਿ ਅਸੀਂ ਦੇਖਿਆ, ਬੜਾ ਪੁਰਾਣਾ ਸਾਡਾ ਇਹ ਜਿਹੜਾ ਵਾ ਚੱਲ ਰਿਹਾ ਵਾ ਇੰਡੀਅਨ ਕੌਂਸਿਲ ਆਫ ਸੋਸ਼ਲ ਵੈਲਫੇਅਰ ਦਾ NAWANSHAHR 'ਚ ਦੋ ਹਜ਼ਾਰ ਗਿਆਰਾਂ ਤੋਂ ਸਾਡਾ ਜਿਹੜਾ ਵਾ ਇੱਥੇ ਪ੍ਰੋਜੈਕਟ ਚੱਲ ਰਿਹਾ ਵਾ। ਤਕਰੀਬਨ ਚੌਦਾਂ ਸਾਲ ਹੋ ਗਏ ਸਾਨੂੰ ਇਹ ਪ੍ਰੋਜੈਕਟ ਚਲਾਉਂਦੇ ਆ। ਪਹਿਲਾਂ ਇਹ ਪ੍ਰੋਜੈਕਟ ਸਿਰਫ I D U ਤੋਂ ਸ਼ੁਰੂ ਹੋਇਆ ਸੀ, ਇਸ ਵੇਲੇ ਕਿੰਨਾ ਵੱਡਾ ਕੰਪੋਜ਼ਿਟ ਪ੍ਰੋਜੈਕਟ ਦੇ ਰੂਪ ਦੇ ਵਿੱਚ ਚੱਲ ਰਿਹਾ। ਇਹਨਾਂ ਸਾਲਾਂ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਮਾਂ ਪਿਓ ਵਾ ਉਹ ਆਪਣੇ ਬੱਚੇ ਨੂੰ ਨਹੀਂ ਅਪਣਾਉਂਦਾ ਜਿਹੜਾ ਨਸ਼ਿਆਂ ਦੇ ਵਿੱਚ ਪੈ ਜਾਂਦਾ ਵਾ, ਕੋਈ ਆਂਢ ਗੁਆਂਢ, ਕੋਈ ਸੁਸਾਇਟੀ ਨਹੀਂ ਅਪਣਾਉਂਦੀ। ਇਸ ਲਈ ਇਹ ਗੁਜ਼ਾਰਿਸ਼ ਆ ਮੇਰੀ ਕਿ ਤੁਸੀਂ ਹੌਲੀ ਹੌਲੀ ਹੌਲੀ, ਜਿਵੇਂ ਸਰ ਨੇ ਕਿਹਾ, ਇਹਨਾਂ ਨਸ਼ਿਆਂ ਚੋਂ ਬਾਹਰ ਆਓ ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇੱਥੇ ਆਓ, ਆਣ ਕੇ ਜੁੜੋ, ਜੁੜ ਕੇ ਸੇਵਾਵਾਂ ਲਓ ਤੇ ਹੌਲੀ ਹੌਲੀ ਕਾਉਂਸਲਿੰਗ, ਜਿਹੜਾ ਸਾਡਾ ਕਾਉਂਸਲਰ ਆ, ਡਾਕਟਰ ਆ, ਉਹਨਾਂ ਦੀ ਸਲਾਹ ਦੇ ਨਾਲ ਹੌਲੀ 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 ਇਹਨਾਂ ਨਸ਼ਿਆਂ ਤੋਂ ਬਾਹਰ ਜਾਓ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਵੱਲੋਂ ਤੇ ਡਾਕਟਰ ਵਿਕਾਸ ਜੀ ਦਾ। ਤੇ ਉਸ ਤੋਂ ਬਾਅਦ ਮੈਡਮ ਸਾਡੇ ਵਿੱਚ ਸਮਾਜ ਸੇਵੀ ਮੈਡਮ ਪਹੁੰਚੇ ਹੈਗੇ ਆ, ਮੈਡਮ ਰਵਿੰਦਰ ਜੀ। ਮੈਂ ਇਹਨਾਂ ਨੂੰ welcome ਕਰਦਾ ਤੇ ਇਹ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ ਆ ਕੇ। ਹਾਂਜੀ ਮੈਡਮ, ਤਾੜੀਆਂ ਨਾਲ ਸਵਾਗਤ ਕਰੋ ਮੈਡਮ ਜੀ ਦਾ।
ਹਾਂਜੀ, ਜਿੰਨੇ ਵੀ ਸਾਥੀ ਸਾਰੇ ਬੈਠੇ ਆ, ਸਾਰਿਆਂ ਨੂੰ ਮੈਂ ਬਾਬਾ ਸਾਹਿਬ ਨੂੰ ਮੰਨਦੀ ਹਾਂ। ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਕਹੂੰਗੀ ਸਾਰਿਆਂ ਨੂੰ। ਉਹਨਾਂ ਦੀ ਬਦੌਲਤ ਆਪਾਂ ਜਿਹੜੇ ਸਾਰੇ ਸੰਘਰਸ਼ ਜਾਂ ਆਜ਼ਾਦੀ ਜਿਹੜੀ ਮਾਣ ਰਹੇ ਆ। ਸੋ ਸਾਰੇ ਸਾਥੀਆਂ ਨੂੰ, ਜਿੰਨੇ ਵੀ ਤੁਸੀਂ ਬੈਠੇ ਹੋ, ਸਾਰੇ ਸਾਡੇ ਵਰਗੇ ਹੀ ਹੋ, ਆਪਾਂ ਇੱਕ ਦੂਜੇ ਵਰਗੇ ਹਾਂ। ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਆ, ਕਿਤੇ ਨਾ ਕਿਤੇ ਇਨਸਾਨ ਕੋਈ ਵੀ ਆ, ਚਾਹੇ ਮੈਂ ਆ ਚਾਹੇ ਤੁਸੀਂ ਆ, ਕਿਤੇ ਨਾ ਕਿਤੇ ਭਟਕ ਜਾਂਦਾ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਗਲਤ ਰਾਹ ਦੇ ਵਿੱਚ, ਜਿਹਦੇ ਵਿੱਚ ਸਾਨੂੰ ਨਹੀਂ ਜਾਣਾ ਚਾਹੀਦਾ, ਉਹਦੇ ਵਿੱਚ ਇਨਸਾਨ ਚਲਾ ਜਾਂਦਾ। ਅਸੀਂ ਵੀ ਸ਼ਾਇਦ ਕਿਤੇ ਨਾ ਕਿਤੇ ਗਏ ਹੋਵਾਂਗੇ ਜਿੱਥੋਂ ਅਸੀਂ ਪਛਤਾ ਕੇ ਪਿੱਛੇ ਮੁੜੇ ਹਾਂ। ਤੁਹਾਡੇ ਕੋਲ ਵੀ ਇੱਕ ਭਟਕਣਾ, ਇੱਕ ਗਲਤੀ ਹੈ ਇਹ ਜਿਹੜੀ ਹੋ ਗਈ ਆ, ਜਿਸ ਰਾਹ ਤੇ ਤੁਸੀਂ ਪੈ ਗਏ ਆ, ਜਾਂ ਤੁਹਾਨੂੰ ਹੁਣ ਪਤਾ ਚੱਲ ਗਿਆ ਕਿ ਉਹ ਰਾਹ ਦੇ ਵਿੱਚ ਅੱਗੇ ਲੰਘ ਕੇ ਜਿਹੜੀ ਤੁਹਾਡੀ ਮੰਜ਼ਿਲ ਕੋਈ ਹੈ ਨਹੀਂ ਹੈਗੀ, ਤਾਂ ਤੁਹਾਡੇ ਕੋਲ ਪਿੱਛੇ ਮੁੜਨੇ ਦਾ ਜਿਹੜਾ ਇਹ ਰਾਹ ਹੈ, ਜਿਹੜੀ ਆਹ ਇੱਕ ਯੂਨਿਟ ਕੰਮ ਕਰ ਰਹੀ ਆ, ਇਹ ਤੁਹਾਡੇ ਵਾਸਤੇ ਆ, ਤੁਹਾਨੂੰ ਪਿੱਛੇ ਮੋੜ ਕੇ ਲੈ ਕੇ ਆਉਣ ਲਈ, ਜਿਹੜੀ ਤੁਹਾਡੀ ਸਹੀ ਮੰਜ਼ਿਲ ਆ ਉੱਧਰ ਤੁਹਾਨੂੰ ਲਿਜਾਣ ਵਾਸਤੇ ਜਿਹੜੀ ਯੂਨਿਟ ਇਹ ਸਾਰੀ ਕੰਮ ਕਰ ਰਹੀ ਆ। ਸੋ ਇਹ ਸਾਰੇ ਅਸੀਂ ਇਹਨਾਂ ਦੇ ਧੰਨਵਾਦੀ ਆ, ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਕਿ ਤੁਹਾਨੂੰ ਇੱਕ ਨਵਾਂ ਜੀਵਨ ਜਿਹੜਾ ਦੇਣ ਦੀ ਇਹ ਕੋਸ਼ਿਸ਼ ਕਰ ਰਹੇ ਆ। ਤੇ ਇਨਸਾਨ ਚਾਹਵੇ ਤਾਂ ਜ਼ਿੰਦਗੀ ਵਿੱਚ ਕਹਿੰਦੇ ਆ ਰੱਬ ਨੂੰ ਵੀ ਪਾ ਸਕਦਾ ਆ। ਤੇ ਤੁਸੀਂ ਵੀ ਆਪਣੀ ਅੱਜ ਸੋਚ ਨੂੰ ਬਦਲ ਕੇ ਆਪਣਾ ਜਿਹੜਾ ਇੱਕ ਨਿਆ ਜੀਵਨ ਆ ਉਹਨੂੰ ਤੁਸੀਂ ਸ਼ੁਰੂ ਕਰ ਸਕਦੇ ਆ। ਮੈਂ ਜ਼ਿੰਦਗੀ ਦੇ ਵਿੱਚ ਇਹ ਸੋਚਦੀ ਆ ਕਿ ਮਾਂ ਬਾਪ ਤੋਂ ਵੱਡੀ ਜਿਹੜੀ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਜਿਹੜਾ ਸਾਨੂੰ ਇਸ ਦੁਨੀਆ ਦੇ ਵਿੱਚ ਲੈ ਕੇ ਆਏ, ਜਿਨ੍ਹਾਂ ਨੇ ਸਾਡਾ ਪਾਲਣ ਪੋਸ਼ਣ ਕੀਤਾ। ਜੋ ਇੱਕ ਮਾਂ ਇੱਕ ਬਾਪ ਬਾਪ ਆਪਣੇ ਬੱਚਿਆਂ ਲਈ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਤੇ ਮਾਂ ਬਾਪ ਤੋਂ ਪਿਆਰੀ ਸਾਡੇ ਲਈ ਕੋਈ ਚੀਜ਼ ਜਿਹੜੀ ਦੁਨੀਆ ਤੇ ਹੋਣੀ ਨਹੀਂ ਚਾਹੀਦੀ। ਉਹਨਾਂ ਨੇ ਤੁਹਾਨੂੰ ਜਨਮ ਦਿੱਤਾ ਸੀ, ਉਹਨਾਂ ਨੇ ਇਸ ਕਰਕੇ ਨਹੀਂ ਦਿੱਤਾ ਕਿ ਆਪਾਂ ਇੱਦਾਂ ਦੇ ਬਣੀਏ। ਅੱਜ ਵੀ ਉਸ ਮਾਂ ਨੂੰ ਭਾਵੇਂ ਇੱਕ ਨਸ਼ੇੜੀ ਪੁੱਤ ਆ ਜਾਂ ਗਲਤ ਰਾਹ ਵਿੱਚ ਚੱਲਦੀ ਧੀ ਆ, ਉਸ ਮਾਂ ਨੂੰ ਉਨੀ ਹੀ ਪਿਆਰੀ ਹੁੰਦੀ, ਉਸ ਪਿਓ ਨੂੰ ਉਨੀ ਹੀ ਪਿਆਰੀ ਹੁੰਦੀ ਇੱਕ ਚੰਗੀ ਔਲਾਦ ਜਿੰਨੀ ਪਿਆਰੀ ਹੁੰਦੀ ਆ। ਮੈਂ ਤੁਹਾਨੂੰ ਇਹ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਆਪਣੇ ਮਾਂ ਬਾਪ ਨੂੰ ਪਿਆਰ ਕਰੋ। ਉਹਨਾਂ ਨੇ ਸਾਡੇ ਲਈ ਜਿਹੜੇ ਸੁਪਨੇ ਦੇਖੇ ਸੀ ਉਹ ਸਾਰੇ ਯਾਦ ਕਰਕੇ ਉਹਨਾਂ ਦੇ ਸੁਪਨਿਆਂ ਤੇ ਚੱਲਣ ਲਈ ਜਿਹੜੇ ਸਾਡੇ ਬਜ਼ੁਰਗ ਇਹਨਾਂ ਰਾਹਾਂ ਤੇ ਚੱਲ ਗਏ, ਉਹ ਆਪਣੇ ਬੱਚਿਆਂ ਦੇ ਲਈ ਕੋਈ ਨਾ ਕੋਈ ਜ਼ਿੰਦਗੀ 'ਚ ਐਸਾ ਇਨਸਾਨ ਹੁੰਦਾ ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਜਿਹਦੇ ਲਈ ਅਸੀਂ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹਾਂ। ਤੁਸੀਂ ਉਸ ਇਨਸਾਨ ਨੂੰ ਆਪਣੀ ਜ਼ਿੰਦਗੀ 'ਚ ਲਿਆਓ, ਚਾਹੇ ਉਹ ਮਾਂ ਆ, ਚਾਹੇ ਪਿਓ ਆ, ਚਾਹੇ ਭਰਾ ਆ, ਚਾਹੇ ਭੈਣ ਆ, ਜਾਂ ਇਸ ਤੋਂ ਇਲਾਵਾ ਵੀ ਕੋਈ ਆ ਜਿਹਦੇ ਬਗੈਰ ਤੁਸੀਂ ਰਹਿ ਨਹੀਂ ਚਾਹੁੰਦੇ, ਰਹਿ ਨਹੀਂ ਜ਼ਿੰਦਗੀ ਸਕਦੇ। ਉਹਦਾ ਸੁਪਨਾ ਕਦੇ ਵੀ ਉਸ ਇਨਸਾਨ ਦਾ ਇਹ ਨਹੀਂ ਰਿਹਾ ਹੋਣਾ ਵੀ ਤੁਸੀਂ ਇੱਦਾਂ ਦੇ ਨਸ਼ੇ ਕਰੋ ਜਾਂ ਇਸ ਰਾਹ ਵਿੱਚ ਚਲੋ ਜਾਂ ਆਪਣੇ ਜੀਵਨ ਦੇ ਵਿੱਚ ਇੱਦਾਂ ਦਾ ਆਪਣਾ ਰੂਪ ਬਣਾਓ। ਸੋ ਆਪਣੇ ਆਪ ਨੂੰ ਚੇਂਜ ਕਰੋ, ਉਹ ਜਿਹੜਾ ਸਾਨੂੰ ਪਿਆਰ ਕਰਦਾ ਉਹਦੇ ਮੁਤਾਬਕ ਆਪਣੇ ਆਪ ਨੂੰ ਢਾਲ ਲਓ। ਮਾਂ ਬਾਪ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ ਹੁੰਦਾ। ਉਹਨੇ ਕਦੇ ਨਹੀਂ ਸੀ ਚਾਹਿਆ ਕਿ ਅਸੀਂ ਇੱਦਾਂ ਦੇ ਬਣੀਏ। ਸੋ ਉਹਨਾਂ ਨੂੰ ਪਿਆਰ ਕਰੋ, ਉਹਨਾਂ ਦੀ ਸੋਚ ਦੇ ਮੁਤਾਬਕ ਆਪਣੇ ਆਪ ਨੂੰ ਬਦਲੋ। ਇਨਸਾਨ ਚਾਹਵੇ ਤਾਂ ਕੁਛ ਵੀ ਕਰ ਸਕਦਾ, ਬੇਸ਼ੱਕ ਕੁਦਰਤ ਦਾ ਵੀ ਹੱਥ ਹੈ, ਰੱਬ ਵੀ ਕਿਤੇ ਨਾ ਕਿਤੇ ਹੈ, ਪਰ ਆਹ ਜਿੰਨਾ ਕੁਝ ਸਿਰਜਿਆ ਉਹਦੇ ਵਿੱਚ ਇਨਸਾਨ ਦਾ ਵੀ ਜਿਹੜਾ ਬਹੁਤ ਹੱਥ ਵਾ। ਤੁਸੀਂ ਵੀ ਆਪਣੀਆਂ ਜ਼ਿੰਦਗੀਆਂ ਨੂੰ ਬਦਲ ਕੇ ਇੱਕ ਬਹੁਤ ਵਧੀਆ ਜਿਹੜਾ ਆਪਣੀ ਜੀਵਨ ਦੇ ਵਿੱਚ ਆਪਣਾ ਵਧੀਆ ਰੰਗ ਆਪਣੇ 'ਚ ਲਿਆ ਸਕਦੇ ਆ, ਜਿਹਦੇ ਨਾਲ ਜਿਹੜਾ ਇਹ ਸਾਡਾ ਸਮਾਜ ਆ, ਇਹ ਸਾਡਾ ਦੇਸ਼ ਹੈ, ਇਹ ਸਾਰਾ ਕੁਛ ਹੈ ਜਿਹੜਾ ਨਸ਼ਾ ਰਹਿਤ ਹੋ ਜਾਏਗਾ। ਸੋ ਆਓ ਸਾਰੇ ਮਿਲ ਕੇ ਆਪਣੀਆਂ ਗਲੀਆਂ ਮੁਹੱਲਿਆਂ, ਆਪਣੇ ਘਰਾਂ ਦਾ, ਘਰ ਤੋਂ ਸ਼ੁਰੂ ਕਰੀਏ। ਘਰ ਦਾ ਮਾਹੌਲ ਵਧੀਆ ਬਣੇਗਾ ਤਾਂ ਸਾਡੀਆਂ ਗਲੀਆਂ ਦਾ ਵੀ ਬਣ ਜਾਏਗਾ, ਸਾਡੇ ਪਿੰਡਾਂ ਦਾ ਵੀ, ਸਾਡੇ ਮੁਹੱਲਿਆਂ ਦਾ ਵੀ ਤੇ ਸਾਡੇ ਦੇਸ਼ ਦਾ ਵੀ ਜਿਹੜਾ ਮਾਹੌਲ ਫਿਰ ਬਹੁਤ ਵਧੀਆ ਬਣ ਜਾਊਗਾ ਜਦੋਂ ਅਸੀਂ ਆਪਣੀਆਂ ਸੋਚਾਂ ਨੂੰ ਬਦਲ ਲੈਣਾ। ਸੋ ਆਓ ਨਸ਼ਾ ਮੁਕਤ ਪੰਜਾਬ ਬਣਾਈਏ, ਨਸ਼ਾ ਮੁਕਤ ਭਾਰਤ ਦੇਸ਼ ਬਣਾਈਏ, ਤੁਹਾਡਾ ਜੀਵਨ ਨਸ਼ਾ ਮੁਕਤ ਬਣਾਈਏ। ਬਸ, ਧੰਨਵਾਦ।
ਹਾਂ, ਬਹੁਤ ਸੋ ਆਪ ਜੀ ਨੇ ਹਮੇਸ਼ਾ ਦੇਖਿਆ ਕਿ ਜਿਹੜੀ ਸਾਨੂੰ ਨੌਲੇਜ ਤੇ ਜਾਣਕਾਰੀ ਹੈ ਕਿੱਦਾਂ ਕਿੱਦਾਂ ਮਿਲਦੀ ਹੈ। ਹੁਣ ਸਾਡੇ ਵਿੱਚ ਲੱਕੀ ਵਾਲੀਆ ਜੀ, ਇਹਨਾਂ ਦਾ ਗਰੁੱਪ ਆ, ਇਹਨਾਂ ਦੇ ਸਾਥੀ ਤੁਹਾਨੂੰ ਮਨੋਰੰਜਨ ਦੇ ਤਰੀਕੇ ਨਾਲ ਗਾ ਵਜਾ ਕੇ ਤੁਹਾਨੂੰ ਸ- ਸੇਧ ਦੇਣਗੇ, ਸਮਾਜ ਨੂੰ ਦੱਸਣਗੇ ਕਿ ਬਿਮਾਰੀਆਂ ਕਿਵੇਂ ਫੈਲਦੀਆਂ, ਇਹਨਾਂ ਨੂੰ ਕਿੱਦਾਂ ਬਚਾ ਸਕਦਾ।
ਬਾਬੇ ਨਾਨਕ ਨੂੰ ਦੇ ਆ ਕੇ ਖਾੜਾ ਬੰਨਣਾ,
ਸ਼ਾਵਾ ਬਾਬੇ ਨਾਨਕ ਨੂੰ ਤੇ ਆ ਕੇ ਖਾੜਾ ਬੰਨਣਾ,
ਬਾਬੇ ਨਾਨਕ ਨੂੰ ਦੇ ਆ ਕੇ ਖਾੜਾ ਬੰਨਣਾ,
ਬਾਬੇ ਨਾਨਕ ਨੂੰ ਤੇ ਆ ਕੇ
ਖੁਸ਼ੀਆਂ ਦਾ,
ਬਾਬੇ ਨਾਨਕ ਨੂੰ ਤੇ ਆ ਕੇ ਖਾੜਾ ਬੰਨਣਾ।
ਬਾਬੇ ਨਾਨਕ ਨੂੰ ਦੇ ਆ ਕੇ ਖਾੜਾ ਬੰਨਣਾ।
ਇੱਥੇ ਕਰ ਰੱਖਾਂ ਤੇਰੀਆਂ ਨਸ਼ੇ ਦੀਆਂ ਬੋਤਲਾਂ,
ਇੱਥੇ ਰੱਖਾਂ ਤੇਰੀਆਂ ਨਸ਼ੇ ਦੀਆਂ ਬੋਤਲਾਂ,
ਇੱਥੇ ਰੱਖਾਂ ਤੇਰੀਆਂ ਨਸ਼ੇ ਦੀਆਂ ਬੋਤਲਾਂ,
ਇੱਥੇ ਰੱਖਾਂ ਤੇਰੀਆਂ ਨਸ਼ੇ ਦੀਆਂ ਬੋਤਲਾਂ।
ਤੇ ਸ਼ਰਾਬ ਤੇ ਰੰਗ ਕਾਲਾ ਹੋ ਗਿਆ ਤੇਰਿਆਂ ਦਾ ਮਾਂ। ਹਰਿਆ ਹਰਿਆ ਘਾਹ,
ਹਰਿਆ ਹਰਿਆ
ਹਰਿਆ ਹਰਿਆ ਘਾਹ, ਨੀ ਮੈਂ ਮਰਦਾ ਜਾਵਾਂ,
ਨੀ ਮੈਂ ਮਰਦਾ ਜਾਵਾਂ।
ਨੀ ਆਮਲੀ ਕੀ ਕਹੀ ਜਾਂਦਾ ਆ? ਕਹਿੰਦਾ ਮੈਨੂੰ ਕਹਿੰਦਾ ਤਲਬ ਲੱਗੀ ਪਈ ਆ।
ਅੱਛਾ।
ਕਹਿੰਦਾ ਮੈਨੂੰ ਘੁੱਟ ਨਸ਼ਾ ਪਿਲਾਓ, ਜਿੱਥੋਂ ਮਰਜ਼ੀ ਪਿਲਾਓ। ਨੀ ਆ ਦੇਖ ਲੈ ਪਰਸੋਂ
ਹਾਂ
ਆ NAWANSHAHR ਸੜਕ ਤਾਰੀ ਚਿੱਟਾ ਲਾਲ ਲਾਲ ਪੂਰਾ ਹੋ ਗਿਆ।
ਤਾਂ ਹੀ ਤਾਂ ਕਹਿੰਦੀ ਆ, ਉਹ ਜਾਗੋ ਜਾਗੋ ਵੇ ਲੋਕੋ,
ਨਸ਼ੇ ਤੇ ਜਾਗੋ ਵੇ ਲੋਕੋ। ਕਾਲਾ ਕਰਾਇਆ ਕੋਠੇ ਚੜ੍ਹ ਚਮਕਾਇਆ,
ਕਾਲਾ ਕਰਾਇਆ ਕੋਠੇ ਚੜ੍ਹ ਚਮਕਾਇਆ,
ਲੈ ਕੇ ਗੋਰੀਆ ਕਾਲਾ ਨੀ ਤੇ ਦਿਲ ਲੈ ਗਿਆ।
ਓਏ ਦਿਲ ਲੈ ਗਿਆ ਕੁੜੀ ਪੱਗ ਵਾਲਾ ਨੀ ਸਈਓ, ਦਿਲ ਲੈ ਗਿਆ
ਬਾਬਾ ਨਾਨਕ,
ਆਈ ਬਾਬਾ ਨਾਨਕ, ਆਈ ਬਾਬਾ ਨਾਨਕ, ਆਈ ਬਾਬਾ
ਜ਼ੋਰੋ ਜ਼ੋਰ ਚੱਲ ਪਈ, ਜ਼ੋਰੋ ਜ਼ੋਰ ਚੱਲ ਪਈ, ਜ਼ੋਰੋ ਜ਼ੋਰ ਚੱਲ ਪਈ, ਨੀ ਜ਼ੋਰੋ ਜ਼ੋਰ ਚੱਲ ਪਈ। ਦੇਖ ਲੈ ਜਿਨ੍ਹਾਂ ਦੇ ਕੌਡੀ ਬਾਡੀ ਖੇਡਦੇ ਆ ਪੁੱਤ ਕੁੜੇ, ਉਹਨਾਂ ਨੂੰ ਕਿੰਨਾ ਚਾਅ ਹੁੰਦਾ ਰਿਸ਼ਤੇਦਾਰਾਂ ਨੂੰ, ਮਾਵਾਂ ਨੂੰ, ਭੈਣ ਨੂੰ ਹੁੱਬ ਹੁੱਬ ਦੱਸਦੇ ਆ। ਨੀ ਜਿਹੜੇ ਆ ਪਾਸੇ ਦਰਿਆ ਚੱਲ ਪਿਆ ਨਸ਼ਿਆਂ ਦਾ, ਉਹਨਾਂ ਦੀਆਂ ਤਾਂ ਮਾਵਾਂ ਸ਼ਰਮ ਨਾਲ ਮੂੰਹ ਹੀ ਨੀਵਾਂ ਕਰ ਦਿੰਦੀਆਂ।
ਸਹੀ ਗੱਲ ਆ।
ਹਾਏ ਕਿਸੇ ਦੇ ਮਾਹੀਏ ਕੌਡੀ ਬਾਡੀ ਖੇਡਦੇ, ਮੇਰਾ ਹਾਏ ਮੈਂ ਮਰ ਗਈ ਸੋਹਣੀ ਜੀ ਪੱਗ। ਸ਼ਹਿਰ ਦੇ ਮੁੰਡੇ ਦੇਖ ਲੋ,
ਸ਼ਹਿਰ ਦੇ ਮੁੰਡੇ ਦੇਖ ਲੋ,
ਨਵੇਂ ਸ਼ਹਿਰ ਦੇ ਮੁੰਡੇ ਵੇਖ ਲੋ,
ਨਵੇਂ ਸ਼ਹਿਰ ਦੇ ਮੁੰਡੇ ਦੇਖ ਲੋ।
ਨੀ ਲੱਤਾਂ ਇਹਨਾਂ ਦੀਆਂ ਕਾਨਿਆਂ ਵਰਗੀਆਂ।
ਅੱਛਾ
ਸੁਣ, ਸਰੀਰ ਬਣਾਉਣੇ ਆ ਹੁਣ ਇਹਨਾਂ ਨੇ, ਜਿੰਮ ਤਿਆਰ ਕਰਦੇ ਆ।
ਅੱਛਾ ਅੱਛਾ,
ਨੀ ਲੱਤਾਂ ਇਹਨਾਂ ਦੀਆਂ ਕਾਨਿਆਂ ਵਰਗੀਆਂ, ਲੱਤਾਂ ਇਹਨਾਂ ਦੀਆਂ ਕਾਨਿਆਂ ਵਰਗੀਆਂ,
ਲੱਤਾਂ ਇਹਨਾਂ ਦੀਆਂ ਕਾਨਿਆਂ ਵਰਗੀਆਂ,
ਲਾਉਂਦੇ ਸਿਖਰ ਦੇ ਸੂਟੇ ਨਾ ਮੁੰਡਿਆਂ ਦੇ
ਚਿੱਕੜਾਂ ਵਰਗੇ ਬੂਥੇ ਨਾ ਮੁੰਡਿਆਂ ਦੇ।
ਅੰਗੂਰ ਅੰਗੂਰਾਂ ਵਾਲਾ ਗੁੱਛਾ, ਅੰਗੂਰ ਵਾਲਾ ਗੁੱਛਾ। ਉਹ ਮਰ ਗਈ ਆ ਵਿੱਚੇ ਮੁੰਡਿਆਂ ਦੇ ਤੇਰਾ ਜੇਠ ਵੀ ਬੈਠਾ ਆ, ਮੈਂ ਤਾਂ ਦੇਖਿਆ ਹੀ ਨਹੀਂ ਹੋਣਾ। ਅੰਗੂਰ ਅੰਗੂਰਾਂ ਵਾਲਾ ਗੁੱਛਾ, ਅੰਗੂਰਾਂ ਨਹੀਂ ਮਾਰਦਾ ਜੇਠ ਮੇਰਾ ਲੁੱਚਾ। ਐਨਕ ਵਾਲਿਆ ਸੁਣ ਵੇ ਮੁੰਡਿਆ, ਐਨਕ ਵਾਲਿਆ, ਐਨਕ ਬੰਦ ਹੋ ਗਈ, ਜੇ ਅੱਖ ਮਾਰੀ ਮੈਨੂੰ ਐਨਕ ਬੰਦ ਹੋ ਗਈ।
ਸੋਹਣੀ ਜੇ ਪੱਗ ਬੰਨ੍ਹਦਾ ਮੁੰਡਿਆ, ਸੋਹਣੀ ਭਗਵਾਨ ਦਾ ਮੁੰਡਿਆ ਨਾਲ ਮਿਲਾ ਕੇ ਕੁੜੀ ਦੇ ਕੋਨਾ ਕੀੜੇ, ਕੁੜੀ ਦੇ ਕੋਨਾ ਕੀੜੇ, ਪਾਣੀ ਬਾਣਾ ਖਾ ਕੇ ਤੂੰ ਮੇਰੇ ਨਾਲ ਲੱਗਿਆ, ਲਾਇਆ ਖਾ ਕੇ ਤੂੰ ਮੇਰੇ ਨਾਲ ਲੱਗਿਆ।
ਸੋਹਣੀ ਜੀ ਪੱਗ ਬੰਨ੍ਹਦੇ ਮੁੰਡਿਆ,
ਸੋਹਣੀ ਜੀ ਪੱਗ ਬੰਨ੍ਹਦਾ ਮੁੰਡਿਆ,
ਸੋਹਣੀ ਜੀ ਪੱਗ ਬੰਨ੍ਹਦੇ ਮੁੰਡਿਆ,
ਸੋਹਣੀ ਜੀ ਪੱਗ ਬੰਨ੍ਹਦਾ ਮੁੰਡਿਆ,
ਚਿੰਨ ਲਾਉਂਦਾ ਪੇਚ,
ਜੇ ਲਾਉਂਦਾ ਪੇਚ,
ਨੀ ਇਹ ਕਿਹਦਾ ਮਾਹੀ ਐ,
ਜਿਹਦੇ ਲੰਬੇ ਲੰਬੇ ਕੇਸ ਨੀ ਇਹ ਕਿਹਦਾ।
ਤੇ ਪਾ ਕੇ ਕੈਪਰੀ ਆ ਗਿਆ ਮੁੰਡਿਆ, ਗੋਡੇ ਤੇਰੇ ਕਾਲੇ ਵੇ ਗਿੱਟਿਆਂ ਤੇ ਤੇਰੇ ਮੈਲ ਚਮਕਦੀ। ਹਾਏ ਪੈਰ ਵੇ ਆਟਾ ਵਾਲੇ, ਉਂਝ ਤੂੰ ਸਾਨੂੰ ਸੋਹਣਾ ਲੱਗਦਾ, ਚੱਲ ਤੁਰ ਸਾਡੇ ਨਾਲੇ, ਲੈ ਕੇ ਦੇ ਦੂੰਗੀ ਬੂਟ ਸ਼ੀਸ਼ਿਆਂ ਵਾਲੇ, ਲੈ ਕੇ
ਦੇ ਦੂੰਗੀ
ਜੇ ਮੁੰਡਿਆ ਵੇ ਨੂੰ ਨਾਲ ਲੈ ਜਾਣਾ,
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 ਵੇ ਮਾਂ ਦਾ ਮੈਂ ਛੱਡਦਾ ਮੁੰਡਿਆ ਵੇ ਮੈਨੂੰ ਰੇਸ਼ਮੀ ਰੁਮਾਲ ਵਾਂਗੂ।
ਮੁੰਡਿਆ ਵੇ ਮੈਨੂੰ ਰੇਸ਼ਮੀ ਰੁਮਾਲ।
ਹਾਂ।
ਨੀ ਪੁੱਛ ਲੈ ਤੇ ਸਾਰੇ ਛੜੇ ਹੀ ਆ ਕਿ ਕੋਈ ਵਿਆਹਿਆ ਵੀ ਆ?
ਨਹੀਂ, ਮੈਨੂੰ ਕੀ ਪਤਾ ਨਸ਼ੇ ਛੱਡ ਤੇ।
ਹਾਂ,
ਮੈਂ ਕਿਹਾ ਅੱਖਾਂ ਤਾਂ ਹਰ ਵੇਲੇ ਚੜਾਈ ਰੱਖਦਾ, ਮੈਨੂੰ ਪਤਾ ਕੀ ਕਹਿੰਦਾ।
ਅੱਛਾ। ਨੀ ਮੇਰੀ ਗੱਲ ਸੁਣ ਲੈ, ਨੀ ਏਦਾਂ ਨਸ਼ੇ ਤਕੜੇ ਕਰਦੇ, ਇਹਨਾਂ ਨੂੰ ਕੁੜੀ ਨਹੀਂ ਦੇਣੀ ਕਿਸੇ ਨੇ।
ਹਾਂ ਆਹੋ, ਕਹਿੰਦਾ ਕਹਿੰਦਾ ਨੀ ਅੱਖਾਂ ਨੇ ਨਸ਼ੇੜੀ ਮੇਰੀਆਂ, ਮੈਂ ਤਾਂ ਛੱਡ ਤੇਰੇ ਖਾਨੇ ਨਸ਼ੇ ਸਾਰੇ ਨੀ।
ਨੀ ਪਹਿਲਾਂ ਛੱਡੂਗੇ ਫੇਰ ਨਸ਼ੇ, ਫੇਰ ਇਹਨਾਂ ਨੂੰ ਕੁੜੀ ਦਊਂਗੇ। ਅੱਖਾਂ ਨੇ ਨਸ਼ੇੜੀ
ਹੁਣ ਅੱਖਾਂ ਕਾਹਤੋਂ ਬੰਦ, ਰਾਤੀ ਸੁੱਤਾ ਨੀਰ ਕਾਨੇ ਹੋਣੇ ਕਾਤੋਂ ਬੰਦ ਰਾਤੀ ਸੁੱਤਾ ਨੀਰ ਕਾਨੇ ਹੋਣੇ। ਨੀ ਡੈਡੀ ਝੂਠੇ ਲਾਉਂਦੀ ਆ ਬਹਾਨੇ, ਮੇਰਾ ਮੁੰਡਾ ਡੈਡੀ ਝੂਠੇ ਲਾਉਂਦੀ ਆ ਬਹਾਨੇ। ਜਦ ਪੱਕੇ ਥੱਕ ਰਾਈ ਤੈਨੂੰ ਲੱਗਣਾ ਨੀ ਕੁਛ, ਮੈਂ ਤਾਂ ਸਭ ਤੇਰੇ ਕਾਨੇ ਨਸ਼ੇ ਸਾਰੇ ਨੀ। ਅੱਖਾਂ ਨੇ ਨਸ਼ੇੜੀ ਮੇਰੀਆਂ।
ਗੱਲ ਸੁਣ, ਸਾਡੇ ਪੀਐਮ ਸਾਹਿਬ ਦੇਖ ਲਾ, ਉਹ ਬੈਠੇ ਗੋਲ ਗੱਪੇ ਜੇ।
ਹਾਂ, ਕਿਹੜੇ ਪੀਐਮ ਸਾਹਿਬ? ਅੱਛਾ।
ਨਹੀਂ ਦੇਖ ਲੈ, ਗੱਲਾਂ ਕਿਤੇ ਲਾਲ ਕੀਤੀਆਂ ਪਈਆਂ।
ਨੀ ਲੈ, ਤੈਨੂੰ ਦੇਖ ਕੇ ਲਾਲ ਹੋ ਗਿਆ। ਹਾਂ।
ਮੈਂ ਤਾਂ ਕੋਲੇ ਹੀ ਰਹਿੰਦੀ ਹਾਂ ਹਮੇਸ਼ਾ, ਤੈਨੂੰ ਦੇਖ ਕੇ ਲਾਲ ਹੋਏ ਫਿਰਦੇ ਆ।
ਨਹੀਂ ਅੱਜ ਤੇਰੇ ਕੋ ਨਹੀਂ। ਅੱਛਾ ਫੇਰ
ਬੱਲੇ ਬੱਲੇ ਵੇ ਤੇਰੀ ਵੇ ਗੁਲਾਬੀ ਗੱਲ ਤੇ,
ਬੱਲੇ ਬੱਲੇ ਵੇ ਤੇਰੀ ਤੇ ਗੁਲਾਬੀ ਗੱਲ ਤੇ,
ਬੱਲੇ ਬੱਲੇ ਵੇ ਤੇਰੀ ਵੇ ਗੁਲਾਬੀ ਗੱਲ ਤੇ,
ਬੱਲੇ ਵੇ ਤੇਰੀ ਤੇ ਗੁਲਾਬੀ ਗੱਲ ਤੇ,
ਵੇ ਮੈਂ ਬਣ ਕੇ ਪਰਿੰਦਾ ਲੜ ਜਾਵਾਂ,
ਤੇਰੀ ਤੇ ਗੁਲਾਬੀ ਗੱਲ ਤੇ।
ਵੇ ਮੈਂ ਬਣ ਕੇ ਪਰਿੰਦਾ ਲੜ ਜਾਵਾਂ, ਵੇ ਮੈਂ ਬਣ ਕੇ ਪਰਿੰਦਾ ਲੜ ਜਾਵਾਂ, ਬਣ ਕੇ ਪਰਿੰਦਾ ਲੜ ਜਾਵਾਂ।
ਤੇਰੀ ਤੇ ਗੁਲਾਬੀ ਗੱਲ ਤੇ।
ਲੰਮਿਆ ਵੇ ਤੈਨੂੰ ਕਰਾਂ ਮੇਚ ਦਾ, ਲੰਮਿਆ ਵੇ ਤੈਨੂੰ ਕਰਾਂ ਮੇਚ ਦਾ, ਵਿੱਚੋਂ ਡੰਗ ਬਣਾ ਕੇ ਵੇ ਤੇਰੇ ਨਾਲ ਦੇ ਬੀਏ ਕਰ ਗਏ, ਤੇਰੇ ਨਾਲ ਦੇ ਬੀਏ ਕਰ ਗਏ, ਨਾ ਫੜਿਆ ਲਾ ਕੇ ਪਰੀਆਂ ਚੋਬਦੀਆਂ,
ਲਾਰਾ ਕੇ ਪਰੀਆਂ ਕਿਸੇ ਦਾ ਮਾਇਆ ਤਾਂ ਕੋਡੀ ਬਾਡੀ ਖੇਡਦਾ,
ਕਿਸੇ ਦਾ ਮਾਇਆ ਤਾਂ ਕੋਡੀ ਬਾਡੀ ਖੇਡਦਾ,
ਕਿਸੇ ਦਾ ਮਾਇਆ ਤਾਂ ਕੋਡੀ ਬਾਡੀ ਖੇਡਦਾ,
ਕਿਸੇ ਦਾ ਮਾਇਆ ਤਾਂ ਕੋਡੀ ਬਾਡੀ ਖੇਡਦਾ।
ਨੀ ਆ ਜਿਹੜੀ ਸਾਡੀ ਛੋਟੀ ਆ,
ਹਾਂ
ਕਿਹੜੀ?
ਨੀ ਇਹ ਜਿਹੜੀ ਸਾਡੀ ਛੋਟੀ ਆ,
ਹਾਂ,
ਇਹਦਾ ਕੀ ਕਰਦਾ ਆ?
ਨੀ ਇਹਦਾ ਮਾਇਆ ਉਹਦੇ ਵੀਡੀਓ ਵਿੱਚ ਕੈਦ ਕਰੀ ਜਾਂਦਾ, ਨੀ ਇਹਦਾ ਤਾਂ ਮਾਇਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੈਲ ਲਾਉਂਦਾ ਨੀ।
ਅੱਛਾ।
ਗੱਲ ਸੁਣ ਭੈਣ ਜੀ, ਸਾਡੇ ਪੀਡੀ ਸਰ, ਮੈਂ
ਨੀ ਕੀ ਹੋ ਗਿਆ?
ਹਾਂਜੀ ਹਾਂਜੀ,
ਚੱਲ ਇਹਨਾਂ ਨੂੰ ਵੀ ਕੁਛ ਕਹਿ ਦੇਵਾਂ।
ਕੀ ਕਹਿ?
ਕਹੇ ਕੁੜੇ।
ਨਹੀਂ ਦੇਖ ਲੈ, ਕਲੀਨ ਸ਼ੇਪ ਰਹਿੰਦੇ ਹਮੇਸ਼ਾ ਹੀ।
ਕਿਹੜੇ ਆ ਵਾਲੇ?
ਆ ਸਾਹਮਣੇ ਬੈਠੇ ਬੱਗੇ।
ਹਾਏ, ਕਿੰਨੇ ਸੋਹਣੇ ਆ।
ਨੀ ਗੱਲ ਸੁਣ, ਇਹਨਾਂ ਦੇ ਇੱਕ ਬੋਲੀ ਯਾਦ ਆ ਗਈ।
ਹਾਂ, ਕਿਹੜੀ ਬੋਲੀ?
ਹਾਏ ਬਾਰੀ ਬਰਸੀ ਖਟਣ ਗਿਆ ਸੀ,
ਬਾਰੀ ਬਰਸੀ ਖੱਟਣ ਗਿਆ ਸੀ,
ਬਾਰੀ ਬਰਸੀ ਖਟਣ ਗਿਆ ਸੀ, ਨੀ ਖੱਟ ਲਿਆਂਦਾ ਬੂਰ,
ਨੀ ਬਾਰੀ ਬਰਸੀ ਖੱਟਣ ਗਿਆ ਸੀ, ਨੀ ਖੱਟ ਕੇ ਲਿਆਂਦਾ ਬੂਰ।
ਮੈਂ ਤੇਰੀ ਹਮਾ ਮਾਲਣੀ, ਤੂੰ ਮੇਰਾ ਰਿਸ਼ੀ ਕਪੂਰ, ਮੈਂ ਤੇਰੀ ਹਮਾ ਮਾਲਣੀ।
ਮੇਰੀ ਗੱਲ ਸੁਣ ਲਾ, ਨੀ ਮੇਰੀ ਗੱਲ ਸੁਣ ਲਾ, ਨੀ ਪੀੜੀ ਸਰ ਹੋਣਗੇ ਇਹਦੇ, ਨੀ ਮੇਰਾ ਤਾਂ ਜੇਠ ਲੱਗਦਾ ਆ, ਨੀ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਹਾਂ ਸੁਣਾ। ਹਾਂ ਅੱਛਾ, ਠੀਕ ਨਾ ਭਾਈ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਨੀ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਨੀ ਮੈਨੂੰ ਪੰਜ ਸੱਤ ਕਹਿ ਗਿਆ, ਵਿੱਚ ਦਰਵਾਜ਼ੇ ਦੇ ਸ਼ੇਰ ਕਰਾ ਕੇ ਬਹਿ ਗਿਆ, ਵਿੱਚ ਦਰਵਾਜ਼ੇ ਦੇ।
ਵੀ ਮੈਨੂੰ ਪੰਜ ਸੱਤ ਕਹਿ ਗਿਆ।
ਨੀ ਮਾਰੀ ਮੂਵੀ ਵਾਲਾ ਲੈਟ ਨਾਲੇ ਕਰਦਾ ਬਲੈਕ, ਮਾਰੀ ਮੂਵੀ ਵਾਲਾ ਲੈਟ ਨਾਲੇ ਕਰਦਾ ਬਲੈਕ, ਮਾਰੀ ਮੂਵੀ ਵਾਲਾ ਲੈਟ ਨਾਲੇ ਕਰਦਾ ਬਲੈਕ,
ਮਾਰੀ ਮੂਵੀ ਵਾਲਾ ਲੈਟ ਨਾਲੇ ਕਰਦਾ ਬਲੈਕ।
ਮੇਰੀ ਨੱਚਦੀ ਦੇ ਸਿਰ ਤੋਂ ਦੁਪੱਟਾ ਵੇ ਗਿਆ ਨੀ ਮੁੰਡਾ ਮੂਵੀ ਵਾਲਾ,
ਓਏ ਮੁੰਡਾ ਮੂਵੀ ਵਾਲਾ
ਨੱਚਦੀ ਦੀ ਵੇ ਗਿਆ ਨੀ
ਮੁੰਡਾ ਮੂਵੀ ਵਾਲਾ।
ਮੇਰੇ ਨਾਲ ਘੁੰਮਦਾ
ਨੀ ਮੈਂ ਜਿੱਧਰ ਨੂੰ ਘੁੰਮਾਂ ਮੇਰੇ ਨਾਲ ਘੁੰਮਦਾ,
ਨੀ ਮੈਂ ਜਿੱਧਰ ਨੂੰ ਘੁੰਮਾਂ ਮੇਰੇ ਨਾਲ ਘੁੰਮਦਾ,
ਨੀ ਮੈਂ ਜਿੱਧਰ ਨੂੰ ਘੁੰਮਾਂ ਮੇਰੇ ਨਾਲ ਘੁੰਮਦਾ।
ਫੋਟੋ ਲੈਣ ਦੇ ਬਹਾਨੇ ਮੇਰਾ ਹੱਥ ਚੁੰਮਦਾ,
ਫੋਟੋ ਲੈਣ ਦੇ ਬਹਾਨੇ ਮੇਰਾ ਹੱਥ ਚੁੰਮਦਾ।
ਨੀ ਲੋਕ ਦਿਲ ਵਿੱਚ ਵੜ ਕੇ ਹੌਲਾ ਬਹਿ ਗਿਆ ਨੀ ਮੁੰਡਾ ਮੂਵੀ ਵਾਲਾ,
ਓਏ ਮੁੰਡਾ ਮੂਵੀ ਵਾਲਾ ਫੋਟੋ ਲੈ ਗਿਆ।
ਨੱਚਦੀ ਦੀ
ਕਦੇ ਬਿੰਦੀ ਲਾਉਂਦੀ ਆ, ਕਦੇ ਟਿੱਕਾ ਲਾਉਂਦੀ ਆ, ਕਦੇ ਬਿੰਦੀ ਲਾਉਂਦੀ ਆ, ਚੜੇ ਜੇਠ ਦੇ ਸੀਨੇ ਦੇ ਵਿੱਚ ਲਾਉਂਦੀ ਆ।
ਆ ਟੋਪੀ ਵਾਲੇ ਮੁੰਡਿਆ ਵੇ, ਵੇਲ ਕਰਾ ਦੇ, ਵੇਲ ਕਰਾ ਦੇ।
ਮੁੰਡਿਆ ਵੇ, ਵੇਲ ਕਰਾ ਦੇ, ਵੇਲ ਕਰਾ ਦੇ।
ਕਹਿੰਦੀ ਐ ਕਰਨੀ ਆ ਟੋਪੀ ਵਾਲਾ ਆ। ਚੱਲ ਮੁੰਨਿਓ ਤੇ ਚੰਨ ਜਿਹਾ ਮੂੰਹ ਮੁੰਡਿਆ,
ਮੁੰਡਿਆ ਤੇ ਚੰਨ ਜਿਹਾ ਮੂੰਹ ਮੁੰਡਿਆ,
ਲੱਗਦਾ ਤੂੰ ਮੁੰਡਿਆ,
ਸਾਨੂੰ ਬਾਹਰ ਸੋਹਣਾ ਲੱਗਦਾ ਤੂੰ ਮੁੰਡਿਆ।
ਗਈ ਮਨ ਵੀ ਦਾ ਮਾਨ ਵਧਾ ਦੇ, ਮਾਨ ਵਧਾ ਦੇ।
ਪੂਰਾ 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 ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ।